ਜਦੋਂ ਵੀ ਗੁਰੂ ਸਾਹਿਬ ਕੋਲੋਂ ਆਪਾਂ ਕੋਈ ਸੰਸਾਰ ਦੀ ਦਾਤ ਮੰਗਣੀ ਹੈ, ਉਦੋਂ ਨਾਲ ਇਹ ਜ਼ਰੂਰ ਕਹਿਣਾ ਹੈ ਵੀ ਸੱਚੇ ਪਾਤਸ਼ਾਹ ਦਾਤ ਵੀ ਦਿਓ। ਸੰਸਾਰ ਦੀ ਦਾਤ ਦੀ ਮੰਗਣ ਦੀ ਗੱਲ ਗੁਰਬਾਣੀ ਵਿੱਚ ਆਈ ਹੈ। ਕੋਈ ਲੋੜ ਹੈ ਤਾਂ ਦੁੱਧ ਦੀ ਲੋੜ, ਪੁੱਤਰ ਦੀ ਲੋੜ ਹੈ, ਸੰਸਾਰ ਦੇ ਕਿਸੇ ਵੀ ਚੀਜ਼ ਦੀ ਲੋੜ ਹੈ, ਪਰ ਉਹਦੇ ਵਿੱਚ ਇੱਕ ਅਰਦਾਸ ਜ਼ਰੂਰ ਕਰਨੀ ਹੈ। ਉਹ ਮਹਾਰਾਜ ਬਾਣੀ ਦੇ ਵਿੱਚ ਕਰਦੇ ਨੇ ਤੇ ਆਪਾਂ ਉਹ ਅਰਦਾਸ ਕਰੀਏ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਿ ਜਿੱਥੇ ਤੁਸੀਂ ਸਾਨੂੰ ਸੰਸਾਰ ਦੀਆਂ ਚੀਜ਼ਾਂ ਦੇਣੀਆਂ ਨੇ, ਸੰਸਾਰ ਦੇ ਕਾਰਜ ਰਾਸ ਕਰਨੇ ਹਨ, ਕਿਰਪਾ ਕਰਨੀ ਹੈ, ਨਾਲ ਇਹ ਵੀ ਕਿਰਪਾ ਕਰਿਓ। ਪੜ੍ਹੋ ਸਾਰੇ ਪ੍ਰੇਮ ਦੇ ਨਾਲ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਵਿਸਰ ਨਾ। ਇਹ ਜ਼ਰੂਰੀ ਹੈ। ਫਿਰ ਅਰਦਾਸ ਤੇ ਗੁਰੂ ਸਾਹਿਬ ਵੀ ਖੁਸ਼ ਹੁੰਦੇ ਨੇ ਵੀ ਮੇਰਾ ਸਿੱਖ ਸਰਬ ਸੁੱਖ ਮੰਗ ਰਿਹਾ, ਅੱਧੇ ਸੁੱਖ ਨਹੀਂ ਮੰਗ ਰਿਹਾ ਵੀ ਅੱਧੇ ਦੇ ਦਿਓ। ਮੈਂ ਪੁੱਤਰ ਮੰਗਿਆ ਤੇ ਨਾਲ ਇਹ ਵੀ ਮੰਗਿਆ ਵੀ ਸੱਚੇ ਪਾਤਸ਼ਾਹ ਤੁਹਾਡਾ ਸਿੱਖ ਹੋਵੇ, ਇਹ ਬਾਣੀ ਨਾਲ ਜੁੜੇ, ਬਾਣੇ ਨਾਲ ਜੁੜੇ। ਮੰਗਣ ਦਾ ਤਰੀਕਾ ਸਹੀ ਹੋ ਗਿਆ। ਮੰਗ ਲਿਆ ਗੁਰੂ ਕੋਲੋਂ ਤੇ ਜਦੋਂ ਪੁੱਤਰ ਆ ਗਿਆ ਉਦੋਂ ਕਹਿੰਦੇ ਐਕਟਰ ਬਣ ਜਾਏ, ਗਾਉਣ ਵਾਲਾ ਬਣ ਜਾਏ, ਉਦੋਂ ਨੱਚਣ ਵਾਲਾ ਬਣ ਜਾਏ। ਲਿਆ ਗੁਰੂ ਕੋਲੋਂ, ਉਦੋਂ ਗਲਤੀ ਹੋ ਗਈ। ਫਿਰ ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ।